ਆਜੋ ਬਾਬਾ ਜੀ, ਜਲ ਪੀ ਲਓ, ਜਲ।
ਲਿਆਓ ਬਾਬੇ ਨੂੰ ਗਲਾਸ ਇੱਕ।
ਦੇਖੋ ਬਾਬੇ ਦੇ ਅੰਦਰ ਕਰਾਂ। ਛਕ ਲੋ, ਛਕ ਲੋ ਜਲ ਜੀਰਾ, ਛਕ ਲੋ, ਸ਼ਾਬਾਸ਼।
ਜਾਂ ਅੰਗਰੇਜ਼ ਪਹਿਲਾਂ ਛਕੋ ਜਲ ਜੀਰਾ,
ਚਾਹ ਪੀ ਕੇ ਆਇਆ।
ਫਿਰ ਪਹਿਲਾਂ ਇਹ ਪੀ ਕੇ ਜਾਣਾ ਸੀ।
ਭਾਂਡੇ ਇੱਧਰਲੇ ਪਾਸੇ ਕਰਨੇ ਸੀ।
ਇਧਰ ਇਹਦੇ ਧੁੱਪ ਆ ਜਾਣੀ ਆ, ਧੁੱਪ ਆ ਜਾਣੀ ਆ।
ਇੱਧਰ ਕਰ ਲਓ, ਆਹੋ ਇੱਧਰ ਨਾਲੋਂ। ਓਏ ਆ ਜਾ ਗੁਰਮੇਲ, ਪਾਣੀ ਪੀ ਲੈ। ਆ ਜਾ, ਆ ਜਾ, ਜਲ ਪੀ ਲਾ। ਕੱਢੋ ਕੱਢੋ ਖੁਸ਼ਕੀ ਜਲ ਜੀਰੇ ਨਾ ਕਰਾਂ। ਆਹ ਗੇਲਾ ਕਹਿੰਦਾ ਹੁੰਦਾ ਖੁਸ਼ਕੀ, ਕੱਢੋ ਗੇਲੇ ਦੀ ਖੁਸ਼ਕੀ ਹੁਣ ਕਰਾਂ। ਜੋ ਆ ਜਾ ਗੁਰਮੇਲ, ਠੰਡਾ ਜਲ ਜੀਰਾ, ਆ ਜਾ ਠੰਡਾ ਜਲ ਜੀਰਾ ਵੀਰ।
ਬਰਫ਼ ਘੱਟ ਨਹੀਂ ਕਿ ਬਹੁਤ ਆਈ ਖੁੱਲੀ ਜਾਂਦੀ ਆ।
ਆਹ ਆ ਬਾਬਾ ਇੱਥੋਂ ਦਾ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਬਰਛੇ ਵਾਲੇ ਜਗਦੀਪ, ਇਹਨੂੰ ਹੀ ਮਾੜਾ ਜਿਹਾ ਬਾਬਾ ਦਿਖਾਈਏ ਬਰਛੇ ਵਾਲਾ।
ਮੁੱਖ ਸੇਵਾਦਾਰ।
ਮੁੱਖ ਸੇਵਾਦਾਰ ਆ ਬਾਬਾ ਜੀ ਇਹ, ਸਾਹਮਣੇ ਖੜੇ ਆ ਨੀਲੇ ਝੋਲੇ ਵਾਲੇ।
ਪਾ ਦੇ ਪਾ ਦੇ ਪਾ ਦੇ, ਜਲ ਪਾ, ਜਲ ਜਲ।
ਜਿੰਨਾ ਹੱਸ ਜੋ ਸਾਰਾ ਲੱਗਿਆ ਇਹਨਾਂ ਦੇ ਪੈਰੋਂ ਹੁੰਦਾ ਖਰਚਾ। ਜਿੰਨੀ ਆ ਜਗ੍ਹਾ ਵੀ ਬਣੀ ਆ, ਤੁਹਾਨੂੰ ਦਿਖਾਉਂਦੇ ਆ ਜਗ੍ਹਾ ਬਣੀ ਵੀ ਬਾਬਾ ਜੀ ਦੀ। ਸੰਗਤ ਆ ਰਹੀ ਆ ਜਲ ਪੀਣ, ਠੰਡਾ ਜਲ।
ਕਿਉਂ ਗੁਰਮੇਲ, ਕੋਈ ਘਾਟ ਤਾਂ ਨਹੀਂ?
ਦੇਖ ਲਾ ਹੁਣ ਤਾਂ।
ਛਕ ਲਓ, ਛਕ ਲਓ ਮੇਰੇ ਵੀਰ, ਸ਼ਾਬਾਸ਼। ਉਹ ਨਿਕਲ ਗਿਆ ਬਾਬਾ, ਇਹ ਮਿੰਟ ਚ ਇੱਥੇ ਤੇ ਮਿੰਟ ਚ ਉੱਥੇ। ਵਗਦਾ ਬਹੁਤ ਆ।
ਕਰੰਟ ਆ ਬਾਬੇ ਦੇ ਬੜਾ।
ਹੈਂ,
ਜਵਾਨੀ ਹੋਈ ਆ, ਪੱਚੀ ਸਾਲ ਦੇ ਜਵਾਕ ਮੁੰਡਿਆਂ ਵਰਗਾ।
ਹੂੰ, ਬਹੁਤ ਬਈ ਹਿੰਮਤੀ ਬਹੁਤ ਆ। ਐਡੀ ਜਗ੍ਹਾ ਯਾਰ, ਐਡੀ ਛੇਤੀ ਬਣਾਉਣੀ, ਤਿਆਰ ਕਰਾਉਣੀ, ਘਰੇ ਖੁਰਲੀ ਨਹੀਂ ਬਣਦੀ। ਦੇ ਕਿੱਡਾ ਗੁਰਦੁਆਰਾ ਸਾਹਿਬ, ਕਿੰਨੇ ਸਪੀਕਰ ਲੱਗੇ ਆ, ਕਿੰਨੀਆਂ ਗੱਡੀਆਂ ਖੜੀਆਂ। ਬਾਬਾ ਭਾਈ ਸੰਗਰਾਮ ਜੀ ਦੇ ਸੇਵਾਦਾਰਾਂ ਵੱਲੋਂ ਇਹ ਜਲ ਜੀਰੇ ਦੀ ਸੇਵਾ ਚੱਲ ਰਹੀ ਆ।
ਅੱਜ ਇਹ ਗੁਰਦੁਆਰਾ ਦਸ਼ਮੇਸ਼ ਕੇ, ਕੀ ਨਾਂ ਗੁਰਦੁਆਰੇ ਦਾ? ਦਸ਼ਮੇਸ਼। ਇਹ ਹੈਗਾ ਵਾ ਡਾਂਗੀਆਂ ਵਾਲੇ ਰੋਡ ਤੇ ਆ, ਜਗਰਾਉਂ ਵਾਲੀ ਸੜਕ ਤੇ। ਗੁਰਦੁਆਰਾ ਨਵਾਂ ਪਿਆ ਇਹ, ਮੱਖਣ ਕੇ ਖੇਤ ਦੇ ਕੋਲੇ, ਸਰਦਾਰ ਕੇ ਘਰ ਦੇ ਕੋਲੇ।
ਠੀਕ ਆ ਭਾਈ, ਚੱਲੇ ਹੋਣੇ ਫਿਰ। ਦਸਾਂ ਕੁ ਮਿੰਟ ਨੂੰ ਘਰੇ ਭੇਜ ਦਿਓ ਭਾਈ ਦਸਾਂ ਮਿੰਟ ਨੂੰ।
ਆਹ ਦੇਖੋ ਕਿੰਨਾ ਇੱਧਰ
ਠੀਕ ਆ ਭਾਈ, ਮੰਡੀ ਜਾਣਾ, ਮੰਡੀ ਕੋਲੇ
ਵੇ ਸੰਗਤ ਆ ਰਹੀ ਆ, ਆਉਂਦੀ ਗੱਡੀਆਂ ਤੇ ਸੰਗਤ ਵੇ, ਤਵੀਆਂ ਲੱਦੀ ਆਉਂਦੇ ਮੱਲਾ।
ਬਸ ਦਸਾਂ ਮਿੰਟ ਨੂੰ ਘਰੇ ਆ ਜਾਓ। ਹਾਂ
ਆ ਲੈ ਪ੍ਰਸ਼ਾਦੇ ਵਾਸਤੇ ਆਉਂਦੀਆਂ ਸੰਗਤਾਂ।
ਸਾਡੇ ਗਵਾਂਢ ਦੱਸਿਆ ਕਰ ਗੁਰਦੁਆਰਾ ਬਣਦਾ।
ਠੀਕ ਆ ਭਾਈ, ਜਾਂ ਭਾਈ ਇੱਥੇ ਭੇਜ ਦਿਓ ਡਾਂਗੇ ਵਾਲਾ
ਸੰਗਤ ਨੂੰ ਦੱਸ ਵੀ ਸਾਡੇ ਗਵਾਂਢ ਬਣ ਰਿਹਾ ਵਾ ਜਾਂਟੇ ਹੋਣਾ ਦੇ ਤੇ ਕੁੰਡੇ ਬਾਬੇ ਦੇ ਘਰ ਕੋਲ।
ਹਾਂ, ਗੁਆਂਢ ਦੱਸੇ ਤਾਂ ਆ ਗਏ। ਹਾਂ ਵੀ ਜਾਂਟੇ ਉਹਨਾਂ ਦੇ ਘਰਾਂ ਦੇ ਕੋਲੇ ਯਾਰ, ਸਰਦਾਰ ਕੇ ਘਰ ਕੋਲੇ, ਗੇਜੇ ਹੋਣਾ ਦੇ ਘਰ ਆ ਇੱਥੇ ਕੋਲੇ ਯਾਰ। ਬਾ ਰੌਣਕ, ਬਾਣੀ ਪੜ੍ਹਿਆ ਕਰਨਗੇ। ਚੰਗੀ ਵੱਡੀ ਸੰਗਤ, ਸਾਰਿਆਂ ਤੋਂ ਵੱਡੀ ਸੰਗਤ ਹੀ ਹੁੰਦੀ ਬਾਈ। ਸੰਗਤਾਂ ਦੇ ਦਰਸ਼ਨ ਹੋ ਰਹੇ ਆ, ਦੇਖ ਲਓ ਕਿਤੋਂ ਕਿੱਥੋਂ ਦੀਆਂ ਆ ਰਹੀਆਂ ਪਿੰਡਾਂ ਤੋਂ। ਵਾਹਿਗੁਰੂ ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ ਸੰਗਤਾਂ ਨੂੰ ਸਾਰੀਆਂ ਨੂੰ। ਦੇਖ ਰਾ ਮੱਲਾ ਬਾਬਾ ਬਹੁਤ ਗਰਦ ਪੜਦਾ, ਨੀਲੇ ਚੋਲੇ ਵਾਲਾ ਕਮਾਲ ਆ।
ਪੈਟਰੋਲ ਤੇ ਆ। ਕੀ ਕਹਦੇ ਜਾ ਕੇ ਹੀ ਆਉਣਾ?
ਬੁੜੀਆਂ ਕਹਿੰਦੀਆਂ ਜਾ ਕੇ ਉਹ ਚੱਲ ਕੱਢਣਾ ਕਿਹੜਾ ਯਾਰ, ਮੈਂ ਕਿਹਾ ਇਕੱਲਾ ਹੀ ਜਾਣਾ ਮੈਂ।
ਆਹੋ, ਤੂੰ ਇਕੱਲਾ ਹੀ ਜਾਈਂ।
ਉਹ ਜਿਵੇਂ ਉਹਨਾਂ ਨੂੰ ਕਹੀ ਜਾਂਦਾ ਉਹ ਸਾਲਾ ਪਰੋਣਾ
ਆਹੋ, ਕਿੱਥੇ ਆਣਾ ਚਾਚਾ?
ਪਤਾ ਨਹੀਂ
ਡੀਐਸਪੀ ਦੇ ਡੀਐਸਪੀ ਬਹਿੰਦਾ ਵੀ ਪਤਾ ਨਹੀਂ ਹੁਣ ਬੈਠਣ ਲੱਗਾ ਤਾਂ ਪਹਿਲੇ ਬਹਿੰਦਾ ਬੜੇ ਟਾਈਮ ਦਾ ਬਹਿੰਦਾ।
ਨਹੀਂ।
ਆ ਜਾਓ, ਆ ਜਾਓ, ਠੰਡਾ ਜਲ ਜੀਰਾ, ਆ ਜਾਓ, ਠੰਡਾ ਜਲ ਜੀਰਾ, ਆ ਜਾਓ ਮੇਰੇ ਵੀਰੋ। ਬਾਬਾ ਭਾਈ ਸੰਗਰਾਮ ਜੀ ਦੀ ਸੰਗਤ ਦੇ ਵੱਲੋਂ ਚੱਲ ਰਹੀ ਆ ਸਬੀਲ ਠੰਡੇ ਮਿੱਠੇ ਜਲ ਦੀ।
ਇਮਲੀ ਹੋਰ ਤਾਂ ਹੋਰ ਭਿਉਂ ਲਿਓ। ਹਾਂ, ਇਹ ਨਾ ਰੱਖੀ ਜਸਵੰਤ ਤੇ ਮੜਾ
ਤੂੰ ਕਿੱਥੇ ਲਾਤਾ ਸਾਈਕਲ?
ਮੇਰਾ ਸਾਈਕਲ ਉੱਥੇ ਖੜਾ ਆਪਣੇ ਇਹਨਾਂ ਦੇ ਦੂਜੇ ਕੀ ਉਹਦੇ ਨਾਂ ਜਗਦੀਪ ਕੇ ਆਹੋ,
ਜਗਦੀਪ ਕੇ
ਉੱਥੇ ਮੋਟਰ ਤੇ ਛਾਂ, ਉੱਥੇ ਜਿੰਦਾ ਲਾ ਦੇ।
ਉੱਥੇ ਮੋਟਰ ਤੇ ਮੈਂ ਜਿੰਦਾ ਲਾਇਆ ਸੀ, ਉੱਥੇ ਉੱਥੇ ਲਾਇਆ ਲੈ ਯਾਰ, ਛਾਮ ਆ
ਕੋਈ ਨਹੀਂ ਛੇੜਦਾ।
ਕੀ ਕਰਨਾ
ਆ ਰੋੜਾ ਲਾ ਦੇ ਪਰਲੇ ਖੂੰਜੇ ਤੇ, ਪਰਲੇ ਖੂੰਜੇ
ਸਾਈਕਲ ਨੂੰ ਲਾਇਆ ਲਾਇਆ ਜਿੰਦਾ, ਕੁਛ ਨਹੀਂ ਹੁੰਦਾ।
ਇੱਥੇ? ਕਿਉਂ ਇੱਥੇ ਲਾ ਦੇ?
ਜਸਵੰਤ ਕਰਾ ਹੈਲਪ ਯਾਰ, ਕਲਾਹੁਰ ਰੱਖ ਉਹਦੇ ਨਾਲ ਮੇਰਾ ਬਣ ਕੇ ਆਵੇ ਚੱਕ ਕੇ ਲੈ ਜਾ ਆਵੇ,
ਕਿੱਥੇ ਖੜਾ ਕਰ ਮੇਰਾ ਸਾਈਕਲ ਤੇਰਾ?
ਪਾ ਕੇ ਲੈ ਜਾ।
ਨਾਲੇ ਉਧਰ ਜਗਦੀਪ
ਉੱਥੇ ਕਿਉਂ
ਇੱਥੇ ਧੁੱਪ ਆ ਨਾ,
ਨਾਲ ਕਰਾ ਮਾੜਾ ਮੋਟਾ ਵੀਰਾ ਇੰਨਾ ਕੁ।
ਲਾ ਸੀ ਭਰਾਈ, ਚੱਲ ਚੱਕ ਲੈ।
ਹਾਂ ਹਾਂ, ਬਸ ਇੰਨਾ ਕਰਾਈ ਚੱਲ।
ਰੇਤਾ ਜਿਹਾ ਨਾਲੇ ਇੱਥੇ ਪੈਂਚਰ ਪੁੰਚਰ ਖੁੱਲ ਜਾਂਦਾ। ਤੂੰ ਉੱਥੇ ਛਾਵੇਂ ਲਾਇਆ, ਐ ਨਹੀਂ ਕੋਈ ਛੇੜਦਾ ਹੁੰਦਾ। ਅੱਜ ਕੱਲ੍ਹ ਅਗਲਾ ਗੱਡੀਆਂ ਨੂੰ ਪੈਂਦਾ, ਸਾਈਕਲਾਂ ਤੋਂ ਕੀ ਲੈਣਾ ਕਿਸੇ ਨੇ।
ਇਹ ਸਿੱਧੂ ਮੂਸੇਵਾਲੇ ਦਾ ਭੋਗ ਸੀ, ਉੱਥੇ ਬੜੀਆਂ ਚੋਰੀ ਹੋਈਆਂ, ਬਹੁਤ ਲੋਕ ਲੈ ਗਏ।
ਹੂੰ
ਲੋਕ ਖੜਾ ਖੜੂ ਦਿੰਦੇ, ਇਕੱਠ ਬੜਾ ਹੋ ਗਿਆ ਸੀ। ਬਾਹਲੀ ਗੱਡੀ ਚੋਰੀ।
ਪੈ ਗਿਆ ਬਈ ਧੱਕਾ ਸੰਗਤ ਦਾ ਹੁਣ, ਮਤਲਬ ਪੂਰਾ ਫੁੱਲ ਜੋ ਠੰਡੇ ਜਲ ਦਾ ਆਈਂ ਚਾਹੀਦਾ। ਫਿਰ
ਯਕੀਨ ਨਹੀਂ ਆਉਂਦਾ ਪਹਿਲਾਂ।
ਠੰਡੇ ਮਿੱਠੇ ਜਲ ਦੀ ਤੋਂ ਸਬੀਲ ਲੱਗ ਜੇ, ਫਿਰ ਐਂ ਚਾਹੀਦਾ, ਫਿਰ ਧੱਕਾ ਵੀ ਐਂ ਪੈਣਾ ਚਾਹੀਦਾ।
ਨਾਲੇ ਗਰਮੀ ਆ ਹੁਣ, ਚਾਹ ਕਿਹਨੇ ਪੀਣੀ ਹੈ?
ਗਰਮੀ ਆ, ਪਾਣੀ ਦੀ ਲੋੜ ਆ। ਪਾਣੀ ਯਾਰ ਤੂੰ ਦਸ ਗਲਾਸ ਪੀ ਲਾ, ਤੇਰੇ ਦਸ ਹੀ ਮੁੜ ਕੇ ਰਾਹੀਂ ਨਿਕਲ ਜਾਣੇ ਆ।
ਬਾਕੀ ਯਾਰ ਇਮਲੀ ਉਮਲੀ ਪਈ ਹੈ ਵਿੱਚ।
ਹਾਂ, ਬਾਹਲਾ ਪਾਣੀ ਦਾ ਹਾਜ਼ਮੇ ਵਾਲਾ।
ਉਹ ਬਾਬੇ ਨੇ ਸੇਵਾਦਾਰ ਆਪੇ ਹੀ ਭੇਜਤੇ।
ਮਹਾਰਾਜ ਆਪੇ ਹੀ ਕਰਨ ਵਾਲਾ, ਕਰੇ ਕਰਾਏ ਆਪੇ ਆਪ, ਮਾਨਸ ਦੇ ਕੇ ਕੁਛ ਨਹੀਂ ਹੱਥ। ਮਾਂ ਤੂੰ ਤਾਂ ਕਹਿੰਦਾ ਦੱਸੀ ਚਲੋ ਵੀ ਆਹ ਐਂ ਕਰਨਾ, ਐਂ ਕਰਨਾ। ਬਾਬੇ ਫਿਰ ਭਾਈ ਸੰਗਰਾਮ ਨੂੰ ਯਾਰ ਮੰਨੇ ਕੌਣ ਜੇ ਏਡੇ ਏਡੀਆਂ ਕਰਾਮਾਤਾਂ ਨਾ ਕਰੇ।
ਹੂੰ ਹਾਂ।